ਪਿਆਰੇ ਦੋਸਤੋ, TTL ਅਤੇ CMOS ਲੌਜਿਕ ਸ਼੍ਰੇਣੀਆਂ ਅਤੇ ਉਹਨਾਂ ਦਾ ਉਪ-ਵਰਗੀਕਰਨ ਵਿਸ਼ੇ ਉੱਤੇ ਇਸ ਲੈਕਚਰ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਪਿਛਲੇ ਲੈਕਚਰਾਂ ਵਿੱਚ ਐਂਡ, ਔਰ ਅਤੇ ਨਾਟ ਗੇਟ ਵਰਗੇ ਲੌਜਿਕ ਗੇਟਸ ਬਾਰੇ ਸਿੱਖ ਚੁੱਕੇ ਹੋ, ਜੋ ਡਿਜੀਟਲ ਸਰਕਟਾਂ ਦੇ ਮੂਲ ਤੱਤ ਹੁੰਦੇ ਹਨ। ਅਸੀਂ ਆਮ ਤੌਰ ਤੇ ਇਹਨਾਂ ਨੂੰ ਕਾਗਜ਼ ਉੱਤੇ ਚਿੰਨ੍ਹਾਂ ਦੇ ਰੂਪ ਵਿੱਚ ਪੜ੍ਹਦੇ ਹਾਂ, ਪਰ ਹਕੀਕਤ ਵਿੱਚ ਇਹ ਗੇਟਸ ਇੰਟੀਗ੍ਰੇਟਿਡ ਸਰਕਿਟਸ ਭਾਵ ICs ਦੇ ਤੌਰ ਤੇ ਬਣਾਏ ਜਾਂਦੇ ਹਨ। ICs ਵਿੱਚ ਬਹੁਤ ਸਾਰੇ ਲੌਜਿਕ ਗੇਟਸ ਇੱਕ ਛੋਟੇ ਪੈਕੇਜ ਵਿੱਚ ਮਿਲ ਕੇ ਡਿਜੀਟਲ ਸਿਸਟਮ ਬਣਾਉਂਦੇ ਹਨ, ਜੋ ਕੰਪਿਊਟਰਾਂ, ਕਮਿਊਨੀਕੇਸ਼ਨ ਯੰਤਰਾਂ ਅਤੇ ਹੋਰ ਕਈ ਖੇਤਰਾਂ ਵਿੱਚ ਵਰਤੇ ਜਾਂਦੇ ਹਨ। ਹੁਣ ਆਓ ਵੇਖੀਏ ਕਿ ਇਹ ICs ਸਮੇਂ ਦੇ ਨਾਲ ਕਿਵੇਂ ਵਿਕਸਿਤ ਹੋਏ। ਇਸ ਵਿਕਾਸ ਨੂੰ ਇੰਟੀਗ੍ਰੇਸ਼ਨ ਦੇ ਵੱਖ-ਵੱਖ ਪੱਧਰਾਂ ਵਿੱਚ ਵਰਗੀਕ੍ਰਿਤ ਕੀਤਾ ਗਿਆ ਹੈ, ਜੋ ਇਹ ਦਰਸਾਉਂਦੇ ਹਨ ਕਿ ਕਿੰਨੇ ਲੌਜਿਕ ਗੇਟਸ, ਟ੍ਰਾਂਜ਼ਿਸਟਰਾਂ ਜਾਂ ਕੰਪੋਨੈਂਟਸ ਨੂੰ ਇੱਕ ਸਿੰਗਲ ਚਿਪ ਵਿੱਚ ਪੈਕ ਕੀਤਾ ਜਾ ਸਕਦਾ ਹੈ। ਪਹਿਲਾ ਪੱਧਰ ਸਮਾਲ ਸਕੇਲ ਇੰਟੀਗ੍ਰੇਸ਼ਨ ਹੈ, ਜਿਸ ਨੂੰ ਸੰਖੇਪ ਵਿੱਚ SSI ਕਿਹਾ ਜਾਂਦਾ ਹੈ। ਇਹ ICs digital electronics ਦੇ ਸ਼ੁਰੂਆਤੀ ਦੌਰ ਵਿੱਚ ਵਿਕਸਿਤ ਕੀਤੇ ਗਏ ਸਨ ਅਤੇ ਇਹ ਸਿਰਫ ਕੁਝ ਲੌਜਿਕ ਗੇਟਸ, ਆਮ ਤੌਰ ਤੇ 10 ਤੋਂ ਘੱਟ ਨੂੰ ਇੱਕ ਸਿੰਗਲ ਚਿਪ ਵਿੱਚ ਪੈਕ ਕਰ ਸਕਦੇ ਹਨ। SSI ਦੀ ਵਰਤੋਂ ਮੂਲ ਕਾਰਵਾਈਆਂ ਲਈ ਕੀਤੀ ਜਾਂਦੀ ਸੀ, ਜਿਵੇਂ ਕਿ ਸਧਾਰਨ ਲੌਜਿਕ ਸਰਕਿਟ ਅਤੇ ਫਲਿੱਪ ਫਲੌਪ। ਜਿਵੇਂ-ਜਿਵੇਂ ਤਕਨਾਲੋਜੀ ਵਿਕਸਿਤ ਹੋਈ, ਅਸੀਂ ਮੀਡੀਅਮ ਸਕੇਲ ਇੰਟੀਗ੍ਰੇਸ਼ਨ ਵੱਲ ਵਧੇ, ਜਿਸ ਨੂੰ ਸੰਖੇਪ ਵਿੱਚ MSI ਕਿਹਾ ਜਾਂਦਾ ਹੈ। MSI ਨੇ 10 ਤੋਂ 100 ਗੇਟਸ ਨੂੰ ਇੱਕ ਹੀ IC ਵਿੱਚ ਇੰਟੀਗ੍ਰੇਟ ਕਰਨ ਦੀ ਸੁਵਿਧਾ ਦਿੱਤੀ ਅਤੇ ਇਹ ਸ਼ੁਰੂਆਤੀ ਡਿਜੀਟਲ ਸਿਸਟਮਾਂ ਵਿੱਚ ਵੱਡੇ ਪੱਧਰ ਤੇ ਵਰਤੀ ਗਈ। MSI ਨੇ ਹੋਰ ਗੁੰਝਲਦਾਰ ਕਾਰਜਾਂ ਨੂੰ ਸੰਭਵ ਬਣਾਇਆ, ਜਿਵੇਂ ਕਿ ਡਿਕੋਡਰ, ਮਲਟੀਪਲੈਕਸਰ ਅਤੇ ਛੋਟੀਆਂ ਮੈਮਰੀ ਯੂਨਿਟਸ ਆਦਿ। MSI ਤੋਂ ਬਾਅਦ ਅਗਲਾ ਪੱਧਰ ਆਇਆ ਲਾਰਜ ਸਕੇਲ ਇੰਟੀਗ੍ਰੇਸ਼ਨ, ਜਿਸ ਨੂੰ ਸੰਖੇਪ ਵਿੱਚ LSI ਕਿਹਾ ਜਾਂਦਾ ਹੈ। ਇੱਕ ਸਿੰਗਲ ਚਿਪ ਉੱਤੇ ਸੈਂਕੜੇ ਤੋਂ ਹਜ਼ਾਰਾਂ ਗੇਟਾਂ ਦੇ ਇੰਟੀਗ੍ਰੇਟ ਹੋਣ ਦੇ ਨਾਲ LSI ਨੇ ਹੋਰ ਉੱਨਤ ਡਿਜੀਟਲ ਸਿਸਟਮਾਂ, ਜਿਵੇਂ ਕਿ ਮਾਈਕਰੋਪ੍ਰੋਸੈਸਰ ਅਤੇ ਸਧਾਰਨ ਕੰਪਿਊਟਰ ਸਿਸਟਮ ਲਈ ਦਰਵਾਜ਼ੇ ਖੋਲ੍ਹੇ। ਇਸ ਇੰਟੀਗ੍ਰੇਸ਼ਨ ਪੱਧਰ ਨੇ ਛੋਟੇ ਅਤੇ ਪ੍ਰਭਾਵਸ਼ਾਲੀ ਡਿਜੀਟਲ ਇਲੈਕਟ੍ਰੋਨਿਕਸ ਦੇ ਵਿਕਾਸ ਵਿੱਚ ਇੱਕ ਮਹੱਤਵਪੂਰਨ ਮੀਲ ਪੱਥਰ ਵਜੋਂ ਕੰਮ ਕੀਤਾ। ਚੌਥਾ ਪੱਧਰ ਹੈ ਵੈਰੀ ਲਾਰਜ ਸਕੇਲ ਇੰਟੀਗ੍ਰੇਸ਼ਨ, ਜਿਸ ਨੂੰ ਸੰਖੇਪ ਵਿੱਚ VLSI ਕਿਹਾ ਜਾਂਦਾ ਹੈ। ਇਸ ਪੱਧਰ ਤੇ ਹਜ਼ਾਰਾਂ ਤੋਂ ਲੱਖਾਂ ਗੇਟਸ ਨੂੰ ਇੱਕ ਹੀ IC ਵਿੱਚ ਇੰਟੀਗ੍ਰੇਟ ਕੀਤਾ ਜਾਂਦਾ ਹੈ। VLSI ਨੇ ਆਧੁਨਿਕ ਤਕਨਾਲੋਜੀਆਂ, ਜਿਵੇਂ ਕਿ ਸਮਾਰਟਫੋਨ, ਉੱਨਤ ਪ੍ਰੋਸੈਸਰ ਅਤੇ ਹਾਈ ਸਪੀਡ ਮੈਮਰੀ ਨੂੰ ਸੰਭਵ ਬਣਾਇਆ। ਜ਼ਿਆਦਾਤਰ ਇਲੈਕਟ੍ਰੋਨਿਕ ਯੰਤਰ ਜੋ ਅਸੀਂ ਅੱਜ ਵਰਤਦੇ ਹਾਂ ਦੀ ਬੁਨਿਆਦ VLSI ਹੈ।
ਅੰਤ ਵਿੱਚ ਸਾਡੇ ਕੋਲ ਅਲਟਰਾ ਲਾਰਜ ਸਕੇਲ ਇੰਟੀਗ੍ਰੇਸ਼ਨ ਹੈ, ਜਿਸ ਨੂੰ ਸੰਖੇਪ ਵਿੱਚ ULSI ਕਿਹਾ ਜਾਂਦਾ ਹੈ। ਇੱਕ ULSI chip ਲੱਖਾਂ ਤੋਂ ਅਰਬਾਂ ਗੇਟਸ ਨੂੰ ਇੰਟੀਗ੍ਰੇਟ ਕਰ ਸਕਦੀ ਹੈ, ਜਿਸ ਨਾਲ ਉੱਚ ਪ੍ਰਦਰਸ਼ਨ ਵਾਲੇ ਪ੍ਰੋਸੈਸਰ, GPUs, AI ਐਕਸਲਰੇਟਰਸ ਅਤੇ ਹੋਰ ਅਤੀ ਆਧੁਨਿਕ ਤਕਨਾਲੋਜੀਆਂ ਸੰਭਵ ਹੋਈਆਂ। ਇਸ ਪੱਧਰ ਦੀ ਇੰਟੀਗ੍ਰੇਸ਼ਨ ਨੇ ਕਲਾਊਡ ਕੰਪਿਊਟਿੰਗ, ਆਰਟੀਫਿਸ਼ੀਅਲ ਇੰਟੈਲੀਜੈਂਸ ਅਤੇ ਹਾਈ ਸਪੀਡ ਕਮਿਊਨੀਕੇਸ਼ਨ ਸਿਸਟਮ ਵਰਗੇ ਖੇਤਰਾਂ ਵਿੱਚ ਕ੍ਰਾਂਤੀਕਾਰੀ ਬਦਲਾਅ ਲਿਆਂਦੇ ਹਨ। SSI ਤੋਂ ULSI ਤੱਕ ਦੀ ਤਰੱਕੀ ਡਿਜੀਟਲ ਸਰਕਟਾਂ ਦੀ ਗੁੰਝਲਤਾ ਅਤੇ ਸਮਰੱਥਾਵਾਂ ਵਿੱਚ ਬਹੁਤ ਜ਼ਿਆਦਾ ਵਾਧੇ ਨੂੰ ਦਰਸਾਉਂਦੀ ਹੈ। ਇੰਟੀਗ੍ਰੇਸ਼ਨ ਦੇ ਹਰੇਕ ਪੱਧਰ ਨੇ ਨਾ ਸਿਰਫ ਯੰਤਰਾਂ ਦੀ ਕਾਰਗੁਜ਼ਾਰੀ ਵਿੱਚ ਵਾਧਾ ਕੀਤਾ ਹੈ, ਬਲਕਿ ਉਹਨਾਂ ਨੂੰ ਵਧੇਰੇ ਛੋਟੇ ਅਤੇ ਘੱਟ ਲਾਗਤ ਵਾਲੇ ਬਣਾਉਣ ਵਿੱਚ ਵੀ ਯੋਗਦਾਨ ਪਾਇਆ ਹੈ। ਇਸ ਤਰੱਕੀ ਨੂੰ ਬਿਹਤਰ ਤਰੀਕੇ ਨਾਲ ਸਮਝਣ ਲਈ ਸਕਰੀਨ ਉੱਪਰ ਦਿਖਾਈ ਗਈ ਸਾਰਣੀ ਇਹਨਾਂ ਇੰਟੀਗ੍ਰੇਸ਼ਨ ਪੱਧਰਾਂ ਦੀਆਂ ਮੁੱਖ ਵਿਸ਼ੇਸ਼ਤਾਵਾਂ ਦੀ ਤੁਲਨਾ ਕਰਦੀ ਹੈ। ਜਿਵੇਂ ਕਿ ਸਾਰਣੀ ਵਿੱਚ ਦਿਖਾਇਆ ਗਿਆ ਹੈ, ਇਹ ਇੰਟੀਗ੍ਰੇਸ਼ਨ ਪੱਧਰ ਸਿਰਫ ਲੌਜਿਕ ਗੇਟਸ ਦੀ ਗਿਣਤੀ ਨਾਲ ਹੀ ਨਹੀਂ, ਸਗੋਂ ਚਿਪ ਦੇ ਅੰਦਰ ਟਰਾਂਜ਼ਿਸਟਰਾਂ ਜਾਂ ਕੰਪੋਨੈਂਟਸ ਦੀ ਗਿਣਤੀ ਨਾਲ ਵੀ ਦਰਸਾਏ ਜਾਂਦੇ ਹਨ। ਇਹ ਦ੍ਰਿਸ਼ਟੀਕੋਣ ਕਈ ਦਹਾਕਿਆਂ ਵਿੱਚ IC technology ਵਿੱਚ ਹੋਈ ਸ਼ਾਨਦਾਰ ਤਰੱਕੀ ਨੂੰ ਸਮਝਣ ਵਿੱਚ ਸਾਡੀ ਮਦਦ ਕਰਦਾ ਹੈ। ਹੁਣ ਆਓ ਇਹਨਾਂ ICs ਦੀ ਕਾਰਗੁਜ਼ਾਰੀ ਵੱਲ ਆਪਣਾ ਧਿਆਨ ਕੇਂਦਰਿਤ ਕਰੀਏ। ਇਹਨਾਂ ਡਿਜੀਟਲ ICs ਦੀ ਕਾਰਗੁਜ਼ਾਰੀ ਮੁੱਖ ਤੌਰ ਤੇ ਉਹਨਾਂ ਲਈ ਵਰਤੀ ਗਈ ਲੌਜਿਕ ਸ਼੍ਰੇਣੀ ਭਾਵ ਲੌਜਿਕ ਫੈਮਿਲੀ ਤੇ ਨਿਰਭਰ ਕਰਦੀ ਹੈ। ਡਿਜੀਟਲ ਇਲੈਕਟ੍ਰੋਨਿਕਸ ਵਿੱਚ ਇੱਕ ਲੌਜਿਕ ਫੈਮਿਲੀ ਡਿਜੀਟਲ ਸਰਕਟਾਂ ਦੇ ਇੱਕ ਸਮੂਹ ਨੂੰ ਦਰਸਾਉਂਦਾ ਹੈ, ਜਿਨ੍ਹਾਂ ਵਿੱਚ ਡਿਜ਼ਾਈਨ ਅਤੇ ਇਲੈਕਟ੍ਰੀਕਲ ਵਿਸ਼ੇਸ਼ਤਾਵਾਂ ਇੱਕ ਸਮਾਨ ਹੁੰਦੀਆਂ ਹਨ। ਇਹ ICs ਨੂੰ ਡਿਜ਼ਾਈਨ ਅਤੇ ਬਣਾਉਣ ਲਈ ਵਰਤੀ ਜਾਂਦੀ ਤਕਨਾਲੋਜੀ ਨੂੰ ਵੀ ਦਰਸਾਉਂਦਾ ਹੈ। ਪਿਛਲੇ ਕਈ ਸਾਲਾਂ ਵਿੱਚ ਕਈ ਲੌਜਿਕ ਫੈਮਿਲੀਜ਼ ਨੂੰ ਵਿਕਸਿਤ ਕੀਤਾ ਗਿਆ ਹੈ ਅਤੇ ਇਹ ਲੌਜਿਕ ਫੈਮਿਲੀਜ਼ ਦਾ ਵੱਖ-ਵੱਖ ਪ੍ਰਦਰਸ਼ਨ ਮਾਪਦੰਡਾਂ ਦੁਆਰਾ ਵਰਗੀਕਰਨ ਕੀਤਾ ਜਾਂਦਾ ਹੈ, ਜੋ ਇਹਨਾਂ ਦੀ ਕਾਰਗੁਜ਼ਾਰੀ, ਸਮਰੱਥਾ ਅਤੇ ਖਾਸ ਉਪਯੋਗਾਂ ਲਈ ਅਨੁਕੂਲਤਾ ਨੂੰ ਨਿਰਧਾਰਿਤ ਕਰਦੇ ਹਨ। ਹੁਣ ਆਓ ਉਹਨਾਂ ਮੁੱਖ ਪ੍ਰਦਰਸ਼ਨ ਮਾਪਦੰਡਾਂ ਭਾਵ ਪਰਫਾਰਮੈਂਸ ਪੈਰਾਮੀਟਰਸ ਬਾਰੇ ਗੱਲ ਕਰੀਏ, ਜੋ ਸਾਨੂੰ ਵੱਖ-ਵੱਖ ਲੌਜਿਕ ਫੈਮਿਲੀਜ਼ ਨੂੰ ਸਮਝਣ ਅਤੇ ਤੁਲਨਾ ਕਰਨ ਵਿੱਚ ਮਦਦ ਕਰਦੇ ਹਨ। ਪਹਿਲਾ ਪੈਰਾਮੀਟਰ ਹੈ ਪ੍ਰੋਪੇਗੇਸ਼ਨ ਡਿਲੇ, ਜੋ ਉਹ ਸਮਾਂ ਹੈ ਜੋ ਇੱਕ ਸਿਗਨਲ ਨੂੰ ਲੌਜਿਕ ਗੇਟ ਦਰਮਿਆਨ ਇਨਪੁਟ ਤੋਂ ਆਊਟਪੁੱਟ ਤੱਕ ਪਹੁੰਚਣ ਲਈ ਲੱਗਦਾ ਹੈ। ਪ੍ਰੋਪੇਗੇਸ਼ਨ ਡਿਲੇ ਡਿਜੀਟਲ ਸਰਕਿਟ ਦੀ ਗਤੀ ਭਾਵ ਸਪੀਡ ਨੂੰ ਪ੍ਰਭਾਵਿਤ ਕਰਦਾ ਹੈ। ਜਿੰਨਾ ਘੱਟ ਪ੍ਰੋਪੇਗੇਸ਼ਨ ਡਿਲੇ ਹੋਵੇਗਾ, ਸਰਕਿਟ ਉਨਾ ਤੇਜ਼ ਕੰਮ ਕਰੇਗਾ। ਉਦਾਹਰਣ ਲਈ, ਪ੍ਰੋਸੈਸਰ ਅਤੇ ਕਮਿਊਨੀਕੇਸ਼ਨ ਸਿਸਟਮ ਵਰਗੇ ਸਿਸਟਮਾਂ ਵਿੱਚ ਡਾਟਾ ਨੂੰ ਤੇਜ਼ੀ ਨਾਲ ਪ੍ਰੋਸੈਸ ਕਰਨ ਲਈ ਤੇਜ਼ ਸਰਕਿਟ ਦੀ ਲੋੜ ਹੁੰਦੀ ਹੈ। ਖਾਸ ਤੌਰ ਤੇ ਸਮਕਾਲੀ ਸਰਕਿਟਾਂ ਭਾਵ ਸਿੰਕ੍ਰੋਨਸ ਸਰਕਿਟਸ ਨੂੰ ਡਿਜ਼ਾਈਨ ਕਰਨ ਸਮੇਂ ਪ੍ਰੋਪੇਗੇਸ਼ਨ ਡਿਲੇ ਬਹੁਤ ਮਹੱਤਵਪੂਰਨ ਹੁੰਦਾ ਹੈ, ਜਿੱਥੇ ਸਭ ਕੁਝ ਇੱਕੋ ਸਮੇਂ ਤੇ ਸਾਂਝੇ ਕਲੌਕ ਸਿਗਨਲ ਦੇ ਆਧਾਰ ਤੇ ਹੋਣਾ ਲਾਜ਼ਮੀ ਹੁੰਦਾ ਹੈ। ਦੂਸਰਾ ਪੈਰਾਮੀਟਰ ਹੈ ਪਾਵਰ ਡਿਸੀਪੇਸ਼ਨ। ਪਾਵਰ ਡਿਸੀਪੇਸ਼ਨ ਊਰਜਾ ਦੀ ਉਸ ਮਾਤਰਾ ਨੂੰ ਦਰਸਾਉਂਦਾ ਹੈ ਜੋ ਇੱਕ ਲੌਜਿਕ ਗੇਟ ਕੰਮ ਕਰਨ ਦੌਰਾਨ ਵਰਤਦਾ ਹੈ, ਜਿਸ ਵਿੱਚ ਸਥਿਰ ਸ਼ਕਤੀ ਭਾਵ ਸਟੈਟਿਕ ਪਾਵਰ ਅਤੇ ਗਤੀਸ਼ੀਲ ਸ਼ਕਤੀ ਭਾਵ ਡਾਇਨਮਿਕ ਪਾਵਰ ਦੋਵੇਂ ਸ਼ਾਮਿਲ ਹਨ। ਸਟੈਟਿਕ ਪਾਵਰ ਦੀ ਵਰਤੋਂ ਉਦੋਂ ਹੁੰਦੀ ਹੈ ਜਦੋਂ ਸਰਕਿਟ ਵਿਹਲਾ ਹੁੰਦਾ ਹੈ, ਜਦੋਂ ਕਿ ਡਾਇਨਮਿਕ ਪਾਵਰ ਸਵਿਚਿੰਗ ਦੌਰਾਨ ਖਪਤ ਹੁੰਦੀ ਹੈ।
ਪਾਵਰ ਡਿਸੀਪੇਸ਼ਨ ਸਿਸਟਮ ਦੀ ਊਰਜਾ ਕੁਸ਼ਲਤਾ ਭਾਵ ਐਨਰਜੀ ਐਫੀਸ਼ੀਐਂਸੀ ਨੂੰ ਪ੍ਰਭਾਵਿਤ ਕਰਦਾ ਹੈ। ਬੈਟਰੀ ਤੇ ਚੱਲਣ ਵਾਲੇ ਯੰਤਰਾਂ ਲਈ ਘੱਟ ਪਾਵਰ ਡਿਸੀਪੇਸ਼ਨ ਬੈਟਰੀ ਦੀ ਉਮਰ ਵਧਾਉਣ ਵਿੱਚ ਮਦਦ ਕਰਦਾ ਹੈ। ਬਹੁਤ ਜ਼ਿਆਦਾ ਬਿਜਲੀ ਦੀ ਖਪਤ ਸਰਕਟ ਨੂੰ ਗਰਮ ਕਰਨ ਦਾ ਕਾਰਨ ਵੀ ਬਣ ਸਕਦੀ ਹੈ ਅਤੇ ਇਸ ਕਾਰਨ ਸਰਕਟ ਨੂੰ ਠੰਡਾ ਕਰਨ ਵਾਲੀਆਂ ਤਕਨੀਕਾਂ ਦੀ ਲੋੜ ਪੈਂਦੀ ਹੈ। ਤੀਸਰਾ ਪੈਰਾਮੀਟਰ ਸ਼ੋਰ ਹਾਸ਼ੀਆ ਭਾਵ ਨੋਇਜ਼ ਮਾਰਜਨ ਹੈ। ਨੋਇਜ਼ ਮਾਰਜਨ ਦੱਸਦਾ ਹੈ ਕਿ ਇੱਕ ਸਿਗਨਲ ਬਿਨਾਂ ਕਿਸੇ ਗਲਤੀ ਦੇ ਕਿੰਨਾ ਸ਼ੋਰ ਭਾਵ ਕਿੰਨੀ ਨੋਇਜ਼ ਸਹਿ ਸਕਦਾ ਹੈ। ਇਹ ਦੋ ਤਰ੍ਹਾਂ ਦਾ ਹੁੰਦਾ ਹੈ। ਪਹਿਲਾ ਹਾਈ ਨੋਇਜ਼ ਮਾਰਜਨ, ਜੋ ਘੱਟੋ ਘੱਟ ਹਾਈ ਆਊਟਪੁੱਟ ਅਤੇ ਹਾਈ ਇਨਪੁੱਟ ਵੋਲਟੇਜ ਦੇ ਵਿਚਕਾਰ ਅੰਤਰ ਨੂੰ ਦਰਸਾਉਂਦਾ ਹੈ, ਅਤੇ ਦੂਸਰਾ ਹੈ ਲੋ ਨੋਇਜ਼ ਮਾਰਜਨ, ਜੋ ਵੱਧ ਤੋਂ ਵੱਧ ਲੋ ਆਊਟਪੁੱਟ ਅਤੇ ਲੋ ਇਨਪੁੱਟ ਵੋਲਟੇਜ ਦੇ ਵਿਚਕਾਰ ਅੰਤਰ ਨੂੰ ਦਰਸਾਉਂਦਾ ਹੈ। ਜ਼ਿਆਦਾ ਨੋਇਜ਼ ਮਾਰਜਨ ਸਰਕਟ ਦੀ ਭਰੋਸੇਯੋਗਤਾ ਨੂੰ ਵਧਾਉਂਦਾ ਹੈ, ਖਾਸ ਕਰਕੇ ਜਦੋਂ ਸਰਕਟ ਨੂੰ ਨੋਇਜ਼ ਵਾਲੇ ਵਾਤਾਵਰਣ ਵਿੱਚ ਉਪਯੋਗ ਕਰਨਾ ਹੋਵੇ। ਚੌਥਾ ਪੈਰਾਮੀਟਰ ਫੈਨ ਆਊਟ ਹੈ, ਜੋ ਇਹ ਦਰਸਾਉਂਦਾ ਹੈ ਕਿ ਗੇਟ ਦੀ ਇੱਕ ਆਊਟਪੁੱਟ ਬਿਨਾਂ ਸਿਗਨਲ ਡਿਗਰੇਡੇਸ਼ਨ ਦੇ ਗੇਟਸ ਦੇ ਕਿੰਨੇ ਇਨਪੁਟਸ ਚਲਾ ਸਕਦਾ ਹੈ। ਇਹ ਡਿਜੀਟਲ ਸਰਕਟਾਂ ਵਿੱਚ ਭਰੋਸੇਯੋਗ ਪ੍ਰਦਰਸ਼ਨ ਨੂੰ ਯਕੀਨੀ ਬਣਾਉਂਦਾ ਹੈ। ਪੰਜਵਾਂ ਪੈਰਾਮੀਟਰ ਫੈਨ ਇਨ ਹੈ, ਜਿਸ ਦਾ ਮਤਲਬ ਹੈ ਕਿ ਇੱਕ ਲੌਜਿਕ ਗੇਟ ਕਿੰਨੇ ਇਨਪੁਟਸ ਨੂੰ ਸੰਭਾਲ ਸਕਦਾ ਹੈ। ਵੱਧ ਇਨਪੁਟਸ ਨਾਲ ਗੁੰਝਲਦਾਰ ਲੌਜਿਕ ਫੰਕਸ਼ਨ ਸੰਭਵ ਹੁੰਦੇ ਹਨ, ਪਰ ਇਸ ਨਾਲ ਪਾਵਰ ਡਿਸੀਪੇਸ਼ਨ ਅਤੇ ਡਿਲੇ ਵੱਧ ਸਕਦੇ ਹਨ। ਇਸ ਲਈ ਸੰਤੁਲਨ ਬਣਾਈ ਰੱਖਣਾ ਜ਼ਰੂਰੀ ਹੁੰਦਾ ਹੈ। ਛੇਵਾਂ ਪੈਰਾਮੀਟਰ ਪਾਵਰ ਡਿਲੇ ਪ੍ਰੋਡਕਟ, ਜਿਸ ਨੂੰ ਫਿਗਰ ਆਫ ਮੈਰਿਟ ਵੀ ਕਿਹਾ ਜਾਂਦਾ ਹੈ, ਪਾਵਰ ਡਿਸੀਪੇਸ਼ਨ ਅਤੇ ਪ੍ਰੋਪੇਗੇਸ਼ਨ ਡਿਲੇ ਨੂੰ ਗੁਣਾ ਕਰਕੇ ਇੱਕ ਸਵਿਚਿੰਗ ਆਪਰੇਸ਼ਨ ਦੌਰਾਨ ਖਪਤ ਕੀਤੀ ਊਰਜਾ ਨੂੰ ਮਾਪਦਾ ਹੈ। ਪਾਵਰ ਡਿਲੇ ਪ੍ਰੋਡਕਟ ਜਿੰਨਾ ਸੰਭਵ ਹੋ ਸਕੇ ਛੋਟਾ ਹੋਣਾ ਚਾਹੀਦਾ ਹੈ, ਕਿਉਂਕਿ ਛੋਟਾ ਮੁੱਲ ਘੱਟ ਤੋਂ ਘੱਟ ਬਿਜਲੀ ਦੀ ਖਪਤ ਅਤੇ ਡਿਲੇ ਦੇ ਨਾਲ ਸਹੀ ਕਾਰਗੁਜ਼ਾਰੀ ਨੂੰ ਯਕੀਨੀ ਬਣਾਉਂਦਾ ਹੈ। ਸੱਤਵਾਂ ਪੈਰਾਮੀਟਰ ਸਵਿਚਿੰਗ ਸਪੀਡ ਹੈ, ਜੋ ਇਹ ਦੱਸਦਾ ਹੈ ਕਿ ਇੱਕ ਗੇਟ ਹਾਈ ਅਤੇ ਲੋ ਸਟੇਟਸ ਵਿਚਕਾਰ ਕਿੰਨੀ ਤੇਜ਼ੀ ਨਾਲ ਬਦਲ ਸਕਦਾ ਹੈ। ਤੇਜ਼ ਗਤੀ ਹਾਈ ਸਪੀਡ ਵਾਲੀਆਂ ਐਪਲੀਕੇਸ਼ਨਾਂ, ਜਿਵੇਂ ਕਿ ਡਾਟਾ ਕਮਿਊਨੀਕੇਸ਼ਨ ਅਤੇ ਰੀਅਲ ਟਾਈਮ ਪ੍ਰੋਸੈਸਿੰਗ ਲਈ ਮਹੱਤਵਪੂਰਨ ਹੁੰਦੀ ਹੈ। ਅਗਲਾ ਪੈਰਾਮੀਟਰ ਟੈਂਪਰੇਚਰ ਰੇਂਜ ਭਾਵ ਤਾਪਮਾਨ ਦੀ ਸੀਮਾ ਹੈ, ਜੋ ਉਹਨਾਂ ਵਾਤਾਵਰਣ ਦੀਆਂ ਸਥਿਤੀਆਂ ਨੂੰ ਦਰਸਾਉਂਦੀ ਹੈ ਜਿੱਥੇ ਇੱਕ ਲੌਜਿਕ ਫੈਮਿਲੀ ਭਰੋਸੇਯੋਗ ਤਰੀਕੇ ਨਾਲ ਕੰਮ ਕਰ ਸਕਦੀ ਹੈ। ਵੱਧ ਤਾਪਮਾਨ ਸੀਮਾਵਾਂ ਉਦਯੋਗਿਕ ਜਾਂ ਜੰਗ ਦੇ ਮੈਦਾਨ ਵਰਗੇ ਵਾਤਾਵਰਣਾਂ ਵਿੱਚ ਸਥਿਰਤਾ ਨੂੰ ਯਕੀਨੀ ਬਣਾਉਂਦੀਆਂ ਹਨ। ਇਹਨਾਂ ਪੈਰਾਮੀਟਰਸ ਨੂੰ ਸਮਝਣਾ ਇਸ ਲਈ ਮਹੱਤਵਪੂਰਨ ਹੈ ਕਿਉਂਕਿ ਇਹ ਕਿਸੇ ਖਾਸ ਐਪਲੀਕੇਸ਼ਨ ਲਈ ਸਹੀ ਲੌਜਿਕ ਫੈਮਿਲੀ ਚੁਣਨ ਵਿੱਚ ਮਦਦ ਕਰਦੇ ਹਨ। ਇਹਨਾਂ ਪੈਰਾਮੀਟਰਸ ਨੂੰ ਧਿਆਨ ਵਿੱਚ ਰੱਖ ਕੇ ਇੰਜੀਨੀਅਰ ਸਾਰਥਕ ਅਤੇ ਭਰੋਸੇਯੋਗ ਸਰਕਟ ਡਿਜ਼ਾਈਨ ਕਰ ਸਕਦੇ ਹਨ, ਜੋ ਵੱਖ-ਵੱਖ ਵਾਤਾਵਰਣਾਂ ਲਈ ਅਨੁਕੂਲ ਹੁੰਦੇ ਹਨ। ਹੁਣ ਜਦੋਂ ਅਸੀਂ ਮੁੱਖ ਪ੍ਰਦਰਸ਼ਨ ਮਾਪਦੰਡਾਂ ਨੂੰ ਜਾਣ ਲਿਆ ਹੈ, ਆਓ ਸ਼ੁਰੂਆਤੀ ਲੌਜਿਕ ਫੈਮਿਲੀਜ਼ ਜਿਵੇਂ RTL, DTL ਅਤੇ ECL ਬਾਰੇ ਗੱਲ ਕਰੀਏ। ਇਹਨਾਂ ਨੇ ਡਿਜੀਟਲ ਇਲੈਕਟ੍ਰੋਨਿਕਸ ਦੇ ਵਿਕਾਸ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਈ ਹੈ।
RTL ਜਾਣੀ ਕਿ ਰਜ਼ਿਸਟਰ ਟਰਾਂਜ਼ਿਸਟਰ ਲੌਜਿਕ, ਲੌਜਿਕ ਗੇਟ ਬਣਾਉਣ ਲਈ ਟਰਾਂਜ਼ਿਸਟਰਾਂ ਅਤੇ ਰਜ਼ਿਸਟਰਾਂ ਦੀ ਵਰਤੋਂ ਕਰਦਾ ਹੈ। ਹਾਲਾਂਕਿ ਇਹ ਮਹੱਤਵਪੂਰਨ ਸੀ, ਪਰ ਇਸ ਦੀ ਬਿਜਲੀ ਦੀ ਖਪਤ ਜ਼ਿਆਦਾ ਸੀ ਅਤੇ ਸਪੀਡ ਘੱਟ ਸੀ, ਜਿਸ ਕਰਕੇ ਇਹ ਆਧੁਨਿਕ ਸਿਸਟਮਾਂ ਲਈ ਉਪਯੋਗੀ ਨਹੀਂ ਹੈ। DTL ਜਾਣੀ ਕਿ ਡਾਇਓਡ ਟਰਾਂਜ਼ਿਸਟਰ ਲੌਜਿਕ ਨੇ RTL ਨਾਲੋਂ ਬਿਹਤਰ ਪ੍ਰਦਰਸ਼ਨ ਦੇਣ ਲਈ ਰਜ਼ਿਸਟਰਾਂ ਦੀ ਥਾਂ ਡਾਇਓਡ ਦੀ ਵਰਤੋਂ ਕੀਤੀ, ਜਿਸ ਨਾਲ ਪ੍ਰਦਰਸ਼ਨ ਵਿੱਚ ਕੁਝ ਸੁਧਾਰ ਹੋਇਆ, ਪਰ ਫਿਰ ਵੀ ਸਪੀਡ ਅਤੇ ਭਰੋਸੇਯੋਗਤਾ ਦੇ ਮੁੱਦੇ ਪ੍ਰਭਾਵੀ ਰਹੇ। ECL ਜਾਣੀ ਕਿ ਇਮਿਟਰ ਕਪਲਡ ਲੌਜਿਕ ਬਹੁਤ ਤੇਜ਼ ਸੀ ਅਤੇ ਹਾਈ ਸਪੀਡ ਸਿਸਟਮਾਂ ਵਿੱਚ ਵਰਤਿਆ ਜਾਂਦਾ ਸੀ, ਪਰ ਇਸ ਦੀ ਬਿਜਲੀ ਦੀ ਜ਼ਿਆਦਾ ਖਪਤ ਅਤੇ ਗੁੰਝਲਦਾਰ ਡਿਜ਼ਾਈਨ ਨੇ ਇਸ ਨੂੰ ਜ਼ਿਆਦਾਤਰ ਐਪਲੀਕੇਸ਼ਨਾਂ ਲਈ ਢੁਕਵਾਂ ਨਹੀਂ ਰਹਿਣ ਦਿੱਤਾ। RTL, DTL ਅਤੇ ECL ਵਰਗੀਆਂ ਸ਼ੁਰੂਆਤੀ ਲੌਜਿਕ ਫੈਮਿਲੀਜ਼ ਨੇ ਡਿਜੀਟਲ ਇਲੈਕਟ੍ਰੋਨਿਕਸ ਦੀ ਨੀਂਹ ਰੱਖੀ, ਪਰ ਆਖਰਕਾਰ ਇਹਨਾਂ ਨੂੰ TTL ਅਤੇ CMOS ਵਰਗੇ ਹੋਰ ਪ੍ਰਭਾਵਸ਼ਾਲੀ ਫੈਮਿਲੀਜ਼ ਨੇ ਬਦਲ ਦਿੱਤਾ। ਇਹ ਫੈਮਿਲੀਜ਼ ਕੰਪਿਊਟਰਸ, ਸਮਾਰਟਫੋਨ ਅਤੇ ਐਮਬੈਡਡ ਸਿਸਟਮਾਂ ਵਰਗੇ ਯੰਤਰਾਂ ਵਿੱਚ ਵੱਡੇ ਪੱਧਰ 'ਤੇ ਵਰਤੀਆਂ ਜਾਂਦੀਆਂ ਹਨ ਅਤੇ ਇਹ ਗਤੀ, ਬਿਜਲੀ ਦੀ ਖਪਤ ਅਤੇ ਨਿਰਮਾਣ ਦੀ ਆਸਾਨੀ ਦੇ ਇੱਕ ਚੰਗੇ ਸੰਤੁਲਨ ਦੀ ਪੇਸ਼ਕਸ਼ ਕਰਦੀਆਂ ਹਨ। TTL ਜਾਂ ਟਰਾਂਜ਼ਿਸਟਰ ਟਰਾਂਜ਼ਿਸਟਰ ਲੌਜਿਕ ਪੁਰਾਣੀਆਂ ਅਤੇ ਸਭ ਤੋਂ ਵੱਧ ਵਰਤੀਆਂ ਜਾਣ ਵਾਲੀਆਂ ਲੌਜਿਕ ਫੈਮਿਲੀਜ਼ ਵਿੱਚੋਂ ਇੱਕ ਹੈ। ਇਹ ਐਂਡ, ਔਰ ਅਤੇ ਨਾਟ ਵਰਗੇ ਆਪਰੇਸ਼ਨਾਂ ਲਈ ਬਾਈਪੋਲਰ ਜੰਕਸ਼ਨ ਟਰਾਂਜ਼ਿਸਟਰਸ ਭਾਵ BJTs ਅਤੇ ਰਜ਼ਿਸਟਰਾਂ ਦੀ ਵਰਤੋਂ ਕਰਦੀ ਹੈ। ਇਨਪੁਟ ਸਿਗਨਲ ਟਰਾਂਜ਼ਿਸਟਰ ਦੀ ਸਟੇਟ ਨੂੰ ਨਿਯੰਤਰਿਤ ਕਰਦਾ ਹੈ, ਜਿਸ ਨਾਲ ਆਊਟਪੁੱਟ ਨਿਰਧਾਰਿਤ ਹੁੰਦੀ ਹੈ। ਉਦਾਹਰਣ ਵਜੋਂ ਤੁਸੀਂ ਸਕਰੀਨ ਉੱਪਰ ਇੱਕ TTL NAND gate ਦੇਖ ਸਕਦੇ ਹੋ, ਜਿਸ ਵਿੱਚ ਦੋਨੋਂ ਹਾਈ ਇਨਪੁਟ ਆਊਟਪੁੱਟ ਨੂੰ ਲੋ ਖਿੱਚਦੇ ਹਨ, ਨਹੀਂ ਤਾਂ ਆਊਟਪੁੱਟ ਹਾਈ ਰਹਿੰਦੀ ਹੈ। TTL ਦੀਆਂ ਮੁੱਖ ਵਿਸ਼ੇਸ਼ਤਾਵਾਂ ਵਿੱਚ ਇਸ ਦੀ ਸਪੀਡ ਹੈ, ਜੋ ਕਿ BJTs ਦੇ ਤੇਜ਼ ਸਵਿਚਿੰਗ ਸਪੀਡ ਕਰਕੇ ਪ੍ਰਾਪਤ ਹੁੰਦੀ ਹੈ ਅਤੇ ਇਸ ਨਾਲ ਇਹ ਡਾਟਾ ਪ੍ਰੋਸੈਸਿੰਗ ਲਈ ਢੁਕਵਾਂ ਬਣਦਾ ਹੈ। TTL ਇੱਕ ਨਿਸ਼ਚਿਤ 5 ਵੋਲਟ ਸਪਲਾਈ ਤੇ ਕੰਮ ਕਰਦਾ ਹੈ, ਜਿਸ ਵਿੱਚ 0 ਵੋਲਟ ਦੇ ਨੇੜੇ ਵਾਲੀ ਵੋਲਟੇਜ ਲੌਜਿਕ 0 ਨੂੰ ਦਰਸਾਉਂਦੀ ਹੈ ਅਤੇ 5 ਵੋਲਟ ਦੇ ਨੇੜੇ ਵਾਲੀ ਵੋਲਟੇਜ ਲੌਜਿਕ 1 ਨੂੰ ਦਰਸਾਉਂਦੀ ਹੈ। ਇਹ ਸਰਕਟ ਡਿਜ਼ਾਈਨ ਨੂੰ ਸਰਲ ਬਣਾਉਂਦਾ ਹੈ। TTL ਵਿੱਚ ਵਧੀਆ ਫੈਨ ਆਊਟ ਸਮਰੱਥਾ ਵੀ ਹੁੰਦੀ ਹੈ, ਜੋ ਕਿ ਬਿਨਾਂ ਕਿਸੇ ਮਹੱਤਵਪੂਰਨ ਸਿਗਨਲ ਦੇ ਨੁਕਸਾਨ ਦੇ ਕਈ ਗੇਟਾਂ ਨੂੰ ਚਲਾ ਸਕਦੀ ਹੈ ਅਤੇ ਇਹ ਨੋਇਜ਼ ਵਾਲੇ ਵਾਤਾਵਰਣ ਵਿੱਚ ਭਰੋਸੇਯੋਗਤਾ ਪ੍ਰਦਾਨ ਕਰਦੀ ਹੈ। ਆਓ ਹੁਣ ਅਸੀਂ TTL logic family ਦੇ ਉਪ-ਵਰਗੀਕਰਨ ਬਾਰੇ ਗੱਲ ਕਰੀਏ। ਸਮੇਂ ਦੇ ਨਾਲ TTL ਦੀਆਂ ਵੱਖ-ਵੱਖ ਉਪ-ਸ਼੍ਰੇਣੀਆਂ ਵਿਕਸਿਤ ਕੀਤੀਆਂ ਗਈਆਂ, ਜੋ ਵੱਖ-ਵੱਖ ਐਪਲੀਕੇਸ਼ਨਸ ਦੀਆਂ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਪੀਡ, ਬਿਜਲੀ ਦੀ ਖਪਤ ਅਤੇ ਸਮੁੱਚੀ ਕਾਰਗੁਜ਼ਾਰੀ ਦਾ ਸੰਤੁਲਨ ਪ੍ਰਦਾਨ ਕਰਦੀਆਂ ਹਨ। ਇਹਨਾਂ ਉਪ ਸ਼੍ਰੇਣੀਆਂ ਵਿੱਚ standard TTL, low power TTL, high speed TTL, Schottky TTL ਅਤੇ ਐਡਵਾਂਸਡ ਸ਼ਾਟਕੀ TTL ਸ਼ਾਮਲ ਹਨ। ਸਟੈਂਡਰਡ TTL ਸਭ ਤੋਂ ਮੂਲ ਰੂਪ ਹੈ ਅਤੇ ਇਹ ਉਹ ਮੁੱਖ ਕਿਸਮ ਹੈ ਜੋ TTL technology ਦੀ ਸ਼ੁਰੂਆਤ ਵਿੱਚ ਵਰਤੀ ਗਈ ਸੀ। ਸਟੈਂਡਰਡ TTL 5 volt ਤੇ ਕੰਮ ਕਰਦਾ ਹੈ, ਘੱਟ ਬਿਜਲੀ ਦੀ ਖਪਤ ਵਾਲਾ ਹੈ ਅਤੇ ਇਸ ਕਰਕੇ ਆਮ ਉਦੇਸ਼ ਵਾਲੀਆਂ ਐਪਲੀਕੇਸ਼ਨਾਂ ਲਈ ਢੁਕਵਾਂ ਹੈ।
ਇਹ ਆਮ ਤੌਰ ਤੇ ਛੋਟੇ ਡਿਜੀਟਲ ਸਿਸਟਮਾਂ ਵਿੱਚ ਵਰਤਿਆ ਜਾਂਦਾ ਹੈ, ਜਿੱਥੇ ਦਰਮਿਆਨੀ ਸਪੀਡ ਅਤੇ ਬਿਜਲੀ ਦੀ ਖਪਤ ਸਵੀਕਾਰਯੋਗ ਹੁੰਦੀ ਹੈ। ਲੋ ਪਾਵਰ TTL, ਜਿਸ ਨੂੰ LTTL ਵੀ ਕਿਹਾ ਜਾਂਦਾ ਹੈ, ਰਜ਼ਿਸਟਰਾਂ ਦੇ ਮੁੱਲਾਂ ਨੂੰ ਵਧਾ ਕੇ ਡਿਜ਼ਾਈਨ ਕੀਤਾ ਗਿਆ ਹੈ ਤਾਂ ਕਿ ਇਹ ਬਿਜਲੀ ਦੀ ਖਪਤ ਘੱਟ ਕਰੇ। ਹਾਲਾਂਕਿ ਇਸ ਦਾ ਨਤੀਜਾ ਇਹ ਨਿਕਲਦਾ ਹੈ ਕਿ ਇਹ ਸਟੈਂਡਰਡ TTL ਦੇ ਮੁਕਾਬਲੇ ਘੱਟ ਸਪੀਡ ਨਾਲ ਕੰਮ ਕਰਦਾ ਹੈ। ਲੋ ਪਾਵਰ TTL ਉਹਨਾਂ ਐਪਲੀਕੇਸ਼ਨਾਂ ਲਈ ਢੁਕਵਾਂ ਹੈ ਜਿੱਥੇ ਬਿਜਲੀ ਦੀ ਖਪਤ ਨੂੰ ਘਟਾਉਣਾ ਸਪੀਡ ਨਾਲੋਂ ਵੱਧ ਮਹੱਤਵਪੂਰਨ ਹੈ, ਜਿਵੇਂ ਕਿ ਬੈਟਰੀ ਨਾਲ ਚੱਲਣ ਵਾਲੇ ਯੰਤਰ। ਹਾਈ ਸਪੀਡ TTL, ਜਿਸ ਨੂੰ HTTL ਵੀ ਕਿਹਾ ਜਾਂਦਾ ਹੈ, ਤੇਜ਼ ਸਪੀਡ ਦੀ ਲੋੜ ਨੂੰ ਪੂਰਾ ਕਰਨ ਲਈ ਵਿਕਸਿਤ ਕੀਤਾ ਗਿਆ ਸੀ। ਇਹ ਛੋਟੇ ਰਜ਼ਿਸਟਰਾਂ ਅਤੇ ਤੇਜ਼ ਟਰਾਂਜ਼ਿਸਟਰਾਂ ਦੀ ਵਰਤੋਂ ਕਰਦਾ ਹੈ, ਪਰ ਇਹ ਬਿਜਲੀ ਦੀ ਖਪਤ ਸਟੈਂਡਰਡ TTL ਨਾਲੋਂ ਵੱਧ ਕਰਦਾ ਹੈ। ਹਾਈ ਸਪੀਡ TTL ਉਹਨਾਂ ਐਪਲੀਕੇਸ਼ਨਾਂ ਲਈ ਢੁਕਵਾਂ ਹੈ ਜਿੱਥੇ ਤੇਜ਼ ਡਾਟਾ ਪ੍ਰੋਸੈਸਿੰਗ ਦੀ ਲੋੜ ਹੁੰਦੀ ਹੈ, ਜਿਵੇਂ ਕਿ ਹਾਈ ਸਪੀਡ ਕਮਿਊਨੀਕੇਸ਼ਨ ਸਿਸਟਮ ਜਾਂ ਆਧੁਨਿਕ ਕੰਪਿਊਟਿੰਗ ਉਪਕਰਨ। ਸ਼ਾਟਕੀ TTL, ਜਿਸ ਨੂੰ STTL ਵੀ ਕਿਹਾ ਜਾਂਦਾ ਹੈ, ਇੱਕ ਉੱਨਤ ਕਿਸਮ ਹੈ ਜੋ ਡਿਜ਼ਾਈਨ ਵਿੱਚ ਸ਼ਾਟਕੀ ਡਾਇਓਡਸ ਨੂੰ ਸ਼ਾਮਿਲ ਕਰਦੀ ਹੈ। ਇਹ ਡਾਇਓਡ ਟਰਾਂਜ਼ਿਸਟਰਾਂ ਨੂੰ ਪੂਰੀ ਤਰ੍ਹਾਂ ਸੈਚੂਰੇਟ ਹੋਣ ਤੋਂ ਰੋਕਦੇ ਹਨ, ਜਿਸ ਨਾਲ ਸਵਿਚਿੰਗ ਸਮਾਂ ਘਟਦਾ ਹੈ ਅਤੇ ਇਹ ਸ਼ਾਟਕੀ TTL ਨੂੰ ਸਟੈਂਡਰਡ TTL ਨਾਲੋਂ ਤੇਜ਼ ਬਣਾਉਂਦਾ ਹੈ। ਹਾਲਾਂਕਿ ਥੋੜ੍ਹੀ ਜ਼ਿਆਦਾ ਬਿਜਲੀ ਦੀ ਖਪਤ ਕਰਦਾ ਹੈ, ਪਰ ਸ਼ਾਟਕੀ TTL ਨੂੰ ਹਾਈ ਸਪੀਡ ਸਿਸਟਮ ਜਿਵੇਂ ਮਾਈਕਰੋਪ੍ਰੋਸੈਸਰ ਅਤੇ ਡਾਟਾ ਬੱਸਾਂ ਵਿੱਚ ਵੱਡੇ ਪੱਧਰ ਤੇ ਵਰਤਿਆ ਜਾਂਦਾ ਹੈ। ਐਡਵਾਂਸਡ ਸ਼ਾਟਕੀ TTL, ਜਿਸ ਨੂੰ ASTTL ਵੀ ਕਿਹਾ ਜਾਂਦਾ ਹੈ, TTL ਦੀਆਂ ਸਾਰੀਆਂ ਉਪ ਸ਼੍ਰੇਣੀਆਂ ਦੀਆਂ ਵਧੀਆ ਵਿਸ਼ੇਸ਼ਤਾਵਾਂ ਨੂੰ ਜੋੜਦਾ ਹੈ। ਇਹ ਹੋਰ ਵੀ ਤੇਜ਼ ਸਵਿਚਿੰਗ ਸਪੀਡ ਅਤੇ ਬਿਹਤਰ ਬਿਜਲੀ ਦੀ ਖਪਤ ਦੀ ਦਰ ਪੇਸ਼ ਕਰਦਾ ਹੈ। ASTTL ਨੂੰ ਬਹੁਤ ਹੀ ਹਾਈ ਸਪੀਡ ਵਾਲੇ ਸਰਕਟਾਂ ਵਿੱਚ ਵਰਤਿਆ ਜਾਂਦਾ ਹੈ, ਜਿਵੇਂ ਕਿ ਆਧੁਨਿਕ ਕੰਪਿਊਟਿੰਗ ਸਿਸਟਮ ਅਤੇ ਸਿਗਨਲ ਪ੍ਰੋਸੈਸਿੰਗ ਡਿਵਾਈਸ। ਇਸ ਦਾ ਇੱਕ ਉਦਾਹਰਣ 74AS series ICs ਹਨ, ਜੋ ਅਤੀ ਆਧੁਨਿਕ ਐਪਲੀਕੇਸ਼ਨਾਂ ਵਿੱਚ ਵਰਤੇ ਜਾਂਦੇ ਹਨ। ਸੰਖੇਪ ਵਿੱਚ ਕਹੀਏ ਤਾਂ TTL ਦੀਆਂ ਕਈ ਉਪ ਸ਼੍ਰੇਣੀਆਂ ਵਿਕਸਿਤ ਕੀਤੀਆਂ ਗਈਆਂ ਹਨ ਅਤੇ ਹਰ ਇੱਕ ਨੂੰ ਖਾਸ ਲੋੜਾਂ ਲਈ ਢੁਕਵਾਂ ਬਣਾਇਆ ਗਿਆ ਹੈ। ਸਟੈਂਡਰਡ TTL speed ਅਤੇ ਬਿਜਲੀ ਦੀ ਖਪਤ ਦੇ ਵਿਚਕਾਰ ਸੰਤੁਲਨ ਪੇਸ਼ ਕਰਦਾ ਹੈ, ਜਿਸ ਕਰਕੇ ਇਹ ਆਮ ਉਦੇਸ਼ ਵਾਲੀਆਂ ਐਪਲੀਕੇਸ਼ਨਾਂ ਲਈ ਉਚਿਤ ਹੈ। ਲੋ ਪਾਵਰ TTL ਉਹਨਾਂ ਸਿਸਟਮਾਂ ਲਈ ਢੁਕਵਾਂ ਹੈ ਜਿੱਥੇ ਘੱਟ ਬਿਜਲੀ ਦੀ ਖਪਤ ਮੁੱਖ ਉਦੇਸ਼ ਹੁੰਦਾ ਹੈ, ਹਾਲਾਂਕਿ ਇਸ ਦੀ ਸਪੀਡ ਕੁਝ ਘੱਟ ਹੁੰਦੀ ਹੈ। ਹਾਈ ਸਪੀਡ TTL speed ਨੂੰ ਤਰਜੀਹ ਦਿੰਦਾ ਹੈ, ਜਿਸ ਕਰਕੇ ਇਹ ਹਾਈ ਪਰਫਾਰਮੈਂਸ ਵਾਲੀਆਂ ਐਪਲੀਕੇਸ਼ਨਾਂ ਲਈ ਬਿਹਤਰੀਨ ਹੈ। ਸ਼ਾਟਕੀ TTL ਅਤੇ ਐਡਵਾਂਸਡ ਸ਼ਾਟਕੀ TTL ਨੂੰ ਬਹੁਤ ਹੀ ਤੇਜ਼ ਸਵਿਚਿੰਗ ਅਤੇ ਮਿਆਰੀ ਬਿਜਲੀ ਦੀ ਖਪਤ ਲਈ ਡਿਜ਼ਾਈਨ ਕੀਤਾ ਗਿਆ ਹੈ, ਜੋ ਹਾਈ ਸਪੀਡ ਵਾਲੇ ਡਿਜੀਟਲ ਸਿਸਟਮਾਂ ਦੀਆਂ ਲੋੜਾਂ ਨੂੰ ਪੂਰਾ ਕਰਦੇ ਹਨ। ਹੁਣ ਅਸੀਂ TTL logic family ਵਿੱਚ ਵੱਖ-ਵੱਖ ਆਊਟਪੁੱਟ ਕਨਫੀਗਰੇਸ਼ਨਸ ਦੀ ਚਰਚਾ ਕਰਾਂਗੇ। TTL logic ਵਿੱਚ ਮੁੱਖ ਤੌਰ ਤੇ ਚਾਰ ਆਊਟਪੁੱਟ ਕਨਫੀਗਰੇਸ਼ਨਸ ਹਨ: ਟੋਟਮ ਪੋਲ, ਓਪਨ ਕਲੈਕਟਰ, 3 ਸਟੇਟ ਅਤੇ ਵਾਇਰਡ ਐਂਡ।
ਟੋਟਮ ਪੋਲ ਆਊਟਪੁੱਟ ਵਿੱਚ ਹਾਈ ਅਤੇ ਲੋ ਸਟੇਟਾਂ ਦੇ ਵਿਚਕਾਰ ਸਵਿਚਿੰਗ ਲਈ ਦੋ ਟਰਾਂਜ਼ਿਸਟਰ ਵਰਤੇ ਜਾਂਦੇ ਹਨ। ਇਸ ਦਾ ਫਾਇਦਾ ਇਹ ਹੈ ਕਿ ਇਸ ਦਾ ਆਪਰੇਸ਼ਨ ਤੇਜ਼ ਹੁੰਦਾ ਹੈ ਅਤੇ ਆਊਟਪੁੱਟ ਇੰਪੀਡੈਂਸ ਘੱਟ ਹੁੰਦੀ ਹੈ। ਪਰ ਇਹਦੀ ਖਾਮੀ ਇਹ ਹੈ ਕਿ ਅਸੀਂ ਦੋ ਟੋਟਮ ਪੋਲ ਆਊਟਪੁੱਟਸ ਨੂੰ ਸਿੱਧੇ ਤੌਰ ਤੇ ਇਕੱਠੇ ਨਹੀਂ ਜੋੜ ਸਕਦੇ। ਓਪਨ ਕਲੈਕਟਰ ਆਊਟਪੁੱਟਸ ਵਿੱਚ ਇੱਕ ਬਾਹਰੀ ਪੁੱਲ ਅਪ ਰਜ਼ਿਸਟਰ ਦੀ ਲੋੜ ਹੁੰਦੀ ਹੈ। ਇਹ ਆਊਟਪੁੱਟਸ ਵੱਖ-ਵੱਖ ਲੌਜਿਕ ਫੈਮਿਲੀਜ਼ ਦੇ ਆਪਸ ਵਿੱਚ ਕਨੈਕਸ਼ਨ ਲਈ ਬਹੁਤ ਹੀ ਲਾਭਦਾਇਕ ਹੁੰਦੀਆਂ ਹਨ। ਹਾਲਾਂਕਿ ਇਸ ਆਊਟਪੁੱਟ ਕਨਫੀਗਰੇਸ਼ਨ ਦੀ ਸਵਿਚਿੰਗ ਸਪੀਡ ਕੁਝ ਘੱਟ ਹੁੰਦੀ ਹੈ। 3 ਸਟੇਟ ਆਊਟਪੁੱਟਸ ਵਿੱਚ ਤਿੰਨ ਸਟੇਟ ਹੁੰਦੇ ਹਨ: ਹਾਈ, ਲੋ ਅਤੇ ਹਾਈ ਇੰਪੀਡੈਂਸ। ਇਹ ਸਿਸਟਮ ਉਹਨਾਂ ਐਪਲੀਕੇਸ਼ਨਸ ਲਈ ਉਚਿਤ ਹੁੰਦੇ ਹਨ ਜਿੱਥੇ ਬੱਸ ਸਿਸਟਮਾਂ ਨੂੰ ਸਾਂਝਾ ਕੀਤਾ ਜਾਂਦਾ ਹੈ, ਪਰ ਇਹਨਾਂ ਨੂੰ ਜ਼ਿਆਦਾ ਕੰਟਰੋਲ ਸਿਗਨਲਾਂ ਦੀ ਲੋੜ ਹੁੰਦੀ ਹੈ। ਵਾਇਰਡ ਐਂਡ ਆਊਟਪੁੱਟਸ ਵਿੱਚ ਕਈ ਓਪਨ ਕਲੈਕਟਰ ਆਊਟਪੁੱਟਸ ਨੂੰ ਇੱਕ ਪੁੱਲ ਅਪ ਰਜ਼ਿਸਟਰ ਦੀ ਸਹਾਇਤਾ ਨਾਲ ਜੋੜਿਆ ਜਾਂਦਾ ਹੈ। ਇਹ ਆਊਟਪੁੱਟਸ ਲੌਜਿਕ ਐਂਡ ਦੇ ਤਰੀਕੇ ਨਾਲ ਕੰਮ ਕਰਦੇ ਹਨ, ਹਾਲਾਂਕਿ ਇਹ ਘੱਟ ਸਪੀਡ ਅਤੇ ਵਧੇਰੇ ਬਿਜਲੀ ਦੀ ਖਪਤ ਵਾਲੇ ਹੁੰਦੇ ਹਨ। ਇਹਨਾਂ ਕਨਫੀਗਰੇਸ਼ਨਸ ਨੂੰ ਸਮਝਣਾ ਇਸ ਲਈ ਜ਼ਰੂਰੀ ਹੈ ਕਿਉਂਕਿ ਇਹ ਨਿਰਧਾਰਿਤ ਕਰਦੇ ਹਨ ਕਿ TTL gate circuit ਦੇ ਹੋਰ ਕੰਪੋਨੈਂਟਸ ਨਾਲ ਜੁੜਨ ਸਮੇਂ ਕਿਸ ਤਰ੍ਹਾਂ ਵਿਵਹਾਰ ਕਰਨਗੇ। ਹੁਣ ਜਦੋਂ ਕਿ ਅਸੀਂ TTL logic family ਬਾਰੇ ਪੜ੍ਹ ਲਿਆ ਹੈ, ਚਲੋ ਇੱਕ ਹੋਰ ਬਹੁਤ ਵਰਤੀ ਜਾਣ ਵਾਲੀ ਲੌਜਿਕ ਫੈਮਿਲੀ CMOS ਵੱਲ ਧਿਆਨ ਦੇਈਏ। CMOS ਦਾ ਪੂਰਾ ਨਾਂ ਕੰਪਲੀਮੈਂਟਰੀ ਮੈਟਲ ਆਕਸਾਈਡ ਸੈਮੀਕੰਡਕਟਰ ਹੈ। ਇਹ ਆਧੁਨਿਕ ਸਮੇਂ ਵਿੱਚ ਸਭ ਤੋਂ ਵੱਧ ਵਰਤੀ ਜਾਣ ਵਾਲੀ ਲੌਜਿਕ ਫੈਮਿਲੀਜ਼ ਵਿੱਚੋਂ ਇੱਕ ਹੈ। TTL ਦੇ ਉਲਟ CMOS ਵਿੱਚ ਬਾਈਪੋਲਰ ਜੰਕਸ਼ਨ ਟਰਾਂਜ਼ਿਸਟਰਾਂ ਦੀ ਬਜਾਏ ਫੀਲਡ ਇਫੈਕਟ ਟਰਾਂਜ਼ਿਸਟਰਾਂ, ਭਾਵ FETs ਦੀ ਵਰਤੋਂ ਹੁੰਦੀ ਹੈ। CMOS ਸਰਕਟਾਂ ਵਿੱਚ ਦੋ ਤਰ੍ਹਾਂ ਦੇ FETs ਵਰਤੇ ਜਾਂਦੇ ਹਨ: PMOS transistor, ਜੋ ਉਸ ਸਮੇਂ ਕਰੰਟ ਨੂੰ ਪਾਸ ਕਰਦੇ ਹਨ ਜਦੋਂ ਇਨਪੁਟ ਲੋ ਹੁੰਦਾ ਹੈ। NMOS transistor, ਜੋ ਉਸ ਸਮੇਂ ਕਰੰਟ ਨੂੰ ਪਾਸ ਕਰਦੇ ਹਨ ਜਦੋਂ ਇਨਪੁਟ ਹਾਈ ਹੁੰਦਾ ਹੈ। ਇਹ ਕੰਪਲੀਮੈਂਟਰੀ ਸਵਿਚਿੰਗ ਇਹ ਯਕੀਨੀ ਬਣਾਉਂਦੀ ਹੈ ਕਿ ਇੱਕ ਸਮੇਂ ਸਿਰਫ ਇੱਕ ਟਰਾਂਜ਼ਿਸਟਰ ਹੀ ਚਾਲੂ ਹੋਵੇ, ਜਿਸ ਨਾਲ ਬਿਜਲੀ ਦੀ ਖਪਤ ਘਟਦੀ ਹੈ। CMOS ਦੀਆਂ ਕੁਝ ਮਹੱਤਵਪੂਰਨ ਵਿਸ਼ੇਸ਼ਤਾਵਾਂ ਇਸ ਪ੍ਰਕਾਰ ਹਨ। ਇਸ ਦੀ ਘੱਟ ਬਿਜਲੀ ਖਪਤ ਇਸ ਨੂੰ ਬਹੁਤ ਹੀ ਕੁਸ਼ਲ ਬਣਾਉਂਦੀ ਹੈ, ਖਾਸ ਕਰਕੇ ਜਦੋਂ ਸਰਕਿਟ ਸਟੈਟਿਕ ਹਾਲਤ ਵਿੱਚ ਹੁੰਦਾ ਹੈ, ਕਿਉਂਕਿ ਕਰੰਟ ਸਿਰਫ ਤਦ ਹੀ ਵਹਿੰਦਾ ਹੈ ਜਦੋਂ ਸਟੇਟ ਬਦਲ ਰਿਹਾ ਹੋਵੇ। ਇਸ ਕਾਰਨ CMOS battery ਨਾਲ ਚੱਲਣ ਵਾਲੇ ਯੰਤਰਾਂ, ਜਿਵੇਂ ਕਿ ਸਮਾਰਟਫੋਨ ਅਤੇ ਲੈਪਟਾਪ ਲਈ ਬਹੁਤ ਉਪਯੋਗੀ ਹੈ। CMOS ਵੱਖ-ਵੱਖ ਸਪਲਾਈ ਵੋਲਟੇਜਾਂ ਤੇ ਕੰਮ ਕਰ ਸਕਦਾ ਹੈ, ਜੋ ਇਸ ਨੂੰ ਵੱਖ-ਵੱਖ ਐਪਲੀਕੇਸ਼ਨਾਂ ਲਈ ਢੁਕਵਾਂ ਬਣਾਉਂਦਾ ਹੈ। ਇਹ ਤਕਨਾਲੋਜੀ ਲੱਖਾਂ ਤੋਂ ਲੈ ਕੇ ਕਰੋੜਾਂ ਟਰਾਂਜ਼ਿਸਟਰਾਂ ਨੂੰ ਇੱਕ ਹੀ ਚਿਪ ਵਿੱਚ ਇੰਟੀਗ੍ਰੇਟ ਕਰਨਾ ਸੰਭਵ ਬਣਾਉਂਦੀ ਹੈ। ਇਹੀ ਕਾਰਨ ਹੈ ਕਿ ਆਧੁਨਿਕ ਮਾਈਕਰੋਪ੍ਰੋਸੈਸਰਾਂ ਦਾ ਵਿਕਾਸ ਸੰਭਵ ਹੋਇਆ ਹੈ। ਇਸ ਤੋਂ ਇਲਾਵਾ CMOS ਸਰਕਿਟਾਂ ਵਿੱਚ ਚੰਗੀ ਸ਼ੋਰ ਪ੍ਰਤੀਰੋਧਤਾ, ਭਾਵ ਨੋਇਜ਼ ਇਮਿਊਨਿਟੀ ਹੁੰਦੀ ਹੈ, ਜਿਸ ਨਾਲ ਇਹ ਵੱਖ-ਵੱਖ ਵਾਤਾਵਰਣਾਂ ਵਿੱਚ ਭਰੋਸੇਯੋਗ ਬਣਦਾ ਹੈ।
ਇਹ ਵਿਸ਼ੇਸ਼ਤਾਵਾਂ CMOS ਨੂੰ ਆਧੁਨਿਕ ਡਿਜੀਟਲ ਸਿਸਟਮਾਂ ਵਿੱਚ ਵਰਤਣ ਲਈ ਇੱਕ ਆਦਰਸ਼ ਚੋਣ ਬਣਾਉਂਦੀਆਂ ਹਨ। ਪਰ CMOS ਨਾਲ ਕੁਝ ਚੁਣੌਤੀਆਂ ਵੀ ਜੁੜੀਆਂ ਹਨ। CMOS static ਹਾਲਤ ਵਿੱਚ ਬਹੁਤ ਘੱਟ ਬਿਜਲੀ ਦੀ ਖਪਤ ਕਰਦਾ ਹੈ, ਪਰ ਤੇਜ਼ ਸਵਿਚਿੰਗ ਦੇ ਦੌਰਾਨ ਇਹ ਵੱਧ ਕਰੰਟ ਖਿੱਚ ਸਕਦਾ ਹੈ, ਜੋ ਹਾਈ ਸਪੀਡ ਵਾਲੇ ਸਰਕਟਾਂ ਵਿੱਚ ਚਿੰਤਾ ਦਾ ਕਾਰਨ ਹੋ ਸਕਦਾ ਹੈ। ਇਸ ਤੋਂ ਇਲਾਵਾ CMOS ਸਰਕਟਾਂ ਦਾ ਡਿਜ਼ਾਈਨ ਵਧੇਰੇ ਗੁੰਝਲਦਾਰ ਹੋ ਸਕਦਾ ਹੈ, ਕਿਉਂਕਿ ਇਸ ਵਿੱਚ ਟ੍ਰਾਂਜ਼ਿਸਟਰਾਂ ਦੇ ਆਕਾਰਾਂ ਅਤੇ ਓਪਰੇਟਿੰਗ ਥ੍ਰੈਸ਼ਹੋਲਡਸ 'ਤੇ ਸਹੀ ਨਿਯੰਤਰਣ ਦੀ ਲੋੜ ਹੁੰਦੀ ਹੈ। ਆਓ ਹੁਣ CMOS logic family ਦੇ ਉਪ-ਵਰਗੀਕਰਨ ਉੱਤੇ ਇੱਕ ਨਜ਼ਰ ਮਾਰੀਏ। CMOS logic family ਆਪਣੀ ਬਿਜਲੀ ਦੀ ਘੱਟ ਖਪਤ ਅਤੇ ਪਹਿਲਾਂ ਦੱਸੀਆਂ ਹੋਰ ਵਿਸ਼ੇਸ਼ਤਾਵਾਂ ਕਰਕੇ ਡਿਜੀਟਲ ਇਲੈਕਟ੍ਰੋਨਿਕਸ ਵਿੱਚ ਬਹੁਤ ਵਰਤੀ ਜਾਂਦੀ ਹੈ। ਵੱਖ-ਵੱਖ ਲੋੜਾਂ ਜਿਵੇਂ ਕਿ ਸਪੀਡ, ਬਿਜਲੀ ਦੀ ਖਪਤ ਅਤੇ ਵੋਲਟੇਜ ਨੂੰ ਪੂਰਾ ਕਰਨ ਲਈ CMOS ਦੀਆਂ ਕਈ ਕਿਸਮਾਂ ਵਿਕਸਿਤ ਕੀਤੀਆਂ ਗਈਆਂ ਹਨ, ਜਿਨ੍ਹਾਂ ਵਿੱਚ standard CMOS, high speed CMOS, low voltage CMOS ਅਤੇ ਲੋ ਪਾਵਰ CMOS ਸ਼ਾਮਲ ਹਨ। ਸਟੈਂਡਰਡ CMOS ਸਭ ਤੋਂ ਮੂਲ ਰੂਪ ਹੈ, ਜੋ ਆਮ ਉਦੇਸ਼ ਵਾਲੇ ਡਿਜੀਟਲ ਸਿਸਟਮਾਂ ਵਿੱਚ ਵਰਤਿਆ ਜਾਂਦਾ ਹੈ। ਇਹ 5 ਵੋਲਟ ਜਾਂ 3.3 ਵੋਲਟ 'ਤੇ ਕੰਮ ਕਰਦਾ ਹੈ ਅਤੇ ਬਹੁਤ ਘੱਟ ਬਿਜਲੀ ਦੀ ਖਪਤ ਕਰਦਾ ਹੈ, ਕਿਉਂਕਿ ਇੱਕ ਸਮੇਂ 'ਤੇ ਸਿਰਫ ਇੱਕ ਟ੍ਰਾਂਜ਼ਿਸਟਰ ਹੀ ਚੱਲ ਰਿਹਾ ਹੁੰਦਾ ਹੈ। ਇਸ ਦੀ ਸਪੀਡ ਦਰਮਿਆਨੀ ਹੈ, ਜਿਸ ਕਾਰਨ ਇਹ ਜ਼ਿਆਦਾਤਰ ਡਿਜੀਟਲ ਐਪਲੀਕੇਸ਼ਨਾਂ ਜਿਵੇਂ ਕਿ ਮਾਈਕਰੋਪ੍ਰੋਸੈਸਰ ਅਤੇ ਮੈਮਰੀ ਚਿਪ ਲਈ ਢੁਕਵਾਂ ਹੈ। ਹਾਈ ਸਪੀਡ CMOS ਘੱਟ ਸਮਰੱਥਾ ਵਾਲੇ ਛੋਟੇ ਟ੍ਰਾਂਜ਼ਿਸਟਰਾਂ ਦੀ ਵਰਤੋਂ ਕਰਕੇ ਸਪੀਡ ਵਿੱਚ ਸੁਧਾਰ ਕਰਦਾ ਹੈ, ਜਿਸ ਨਾਲ ਤੇਜ਼ ਸਵਿਚਿੰਗ ਦੀ ਸੰਭਾਵਨਾ ਬਣਦੀ ਹੈ, ਪਰ ਇਸ ਨਾਲ ਇਸ ਦੀ ਬਿਜਲੀ ਦੀ ਖਪਤ ਥੋੜ੍ਹੀ ਵੱਧ ਜਾਂਦੀ ਹੈ। ਇਹ ਪ੍ਰੋਸੈਸਰਾਂ ਅਤੇ ਹਾਈ ਸਪੀਡ ਕਮਿਊਨੀਕੇਸ਼ਨ ਸਿਸਟਮਾਂ ਵਰਗੀਆਂ ਐਪਲੀਕੇਸ਼ਨਾਂ ਲਈ ਢੁਕਵਾਂ ਹੈ, ਜਿੱਥੇ ਸਪੀਡ ਮਹੱਤਵਪੂਰਨ ਹੁੰਦੀ ਹੈ। ਲੋ ਵੋਲਟੇਜ CMOS ਘੱਟ ਵੋਲਟੇਜਾਂ 'ਤੇ ਕੰਮ ਕਰਦਾ ਹੈ, ਜੋ ਆਮ ਤੌਰ 'ਤੇ 1.8 ਵੋਲਟ ਤੋਂ 3.3 ਵੋਲਟ ਦਰਮਿਆਨ ਹੁੰਦੀਆਂ ਹਨ। ਇਸ ਨਾਲ ਬਿਜਲੀ ਦੀ ਖਪਤ ਘਟਦੀ ਹੈ, ਜਿਸ ਕਰਕੇ ਇਹ ਪੋਰਟੇਬਲ ਅਤੇ ਬੈਟਰੀ ਨਾਲ ਚੱਲਣ ਵਾਲੇ ਯੰਤਰਾਂ ਲਈ ਢੁਕਵਾਂ ਹੈ। ਲੋ ਪਾਵਰ CMOS ਨੂੰ ਘੱਟ ਤੋਂ ਘੱਟ ਬਿਜਲੀ ਦੀ ਖਪਤ ਕਰਨ ਲਈ ਡਿਜ਼ਾਈਨ ਕੀਤਾ ਗਿਆ ਹੈ, ਭਾਵੇਂ ਇਸ ਨਾਲ ਸਪੀਡ ਕੁਝ ਘਟ ਜਾਂਦੀ ਹੈ। ਇਹ ਡਾਇਨਾਮਿਕ ਪਾਵਰ ਅਤੇ ਸਟੈਟਿਕ ਪਾਵਰ ਦੋਹਾਂ ਨੂੰ ਘਟਾਉਂਦਾ ਹੈ, ਜਿਸ ਕਰਕੇ ਇਹ ਅਤੀ ਘੱਟ ਪਾਵਰ ਵਾਲੇ ਯੰਤਰਾਂ, ਭਾਵ ਅਲਟਰਾ ਲੋ ਪਾਵਰ ਡਿਵਾਈਸਸ, ਜਿਵੇਂ ਕਿ IoT sensor, smart watch ਅਤੇ ਹੋਰ ਬੈਟਰੀ ਨਾਲ ਚੱਲਣ ਵਾਲੇ ਸਿਸਟਮਾਂ ਲਈ ਉਚਿਤ ਹੈ। ਸੰਖੇਪ ਵਿੱਚ, CMOS logic family ਕਈ ਉਪ ਸ਼੍ਰੇਣੀਆਂ ਵਿੱਚ ਵਿਕਸਿਤ ਹੋਇਆ ਹੈ ਅਤੇ ਹਰ ਇੱਕ ਉਪ ਸ਼੍ਰੇਣੀ ਨੂੰ ਵਿਸ਼ੇਸ਼ ਜ਼ਰੂਰਤ ਲਈ ਤਿਆਰ ਕੀਤਾ ਗਿਆ ਹੈ। ਸਟੈਂਡਰਡ CMOS ਆਮ ਉਦੇਸ਼ ਵਾਲੇ ਐਪਲੀਕੇਸ਼ਨਾਂ ਲਈ ਉਚਿਤ ਹੈ, ਜੋ ਬਿਜਲੀ ਦੀ ਘੱਟ ਖਪਤ ਅਤੇ ਦਰਮਿਆਨੀ ਸਪੀਡ ਦਿੰਦਾ ਹੈ। ਹਾਈ ਸਪੀਡ CMOS ਤੇਜ਼ ਕੰਮ ਕਰਨ ਲਈ ਹੈ, ਜੋ ਹਾਈ ਸਪੀਡ ਅਤੇ ਰੀਅਲ ਟਾਈਮ ਸਿਸਟਮਾਂ ਲਈ ਫਾਇਦੇਮੰਦ ਹੈ। ਲੋ ਵੋਲਟੇਜ CMOS portable ਅਤੇ ਬੈਟਰੀ ਨਾਲ ਚੱਲਣ ਵਾਲੇ ਯੰਤਰਾਂ ਲਈ ਬਿਲਕੁਲ ਸਹੀ ਹੈ, ਜਦਕਿ ਲੋ ਪਾਵਰ CMOS IoT ਅਤੇ ਐਮਬੈਡਡ ਸਿਸਟਮਾਂ ਵਰਗੇ ਐਪਲੀਕੇਸ਼ਨਸ ਲਈ ਊਰਜਾ ਦ੍ਰਿਸ਼ਟੀਕੋਣ ਨਾਲ ਡਿਜ਼ਾਈਨ ਕੀਤਾ ਗਿਆ ਹੈ। ਹਰ ਇੱਕ ਉਪ ਸ਼੍ਰੇਣੀ ਆਪਣੇ ਵਿਲੱਖਣ ਫਾਇਦੇ ਲੈ ਕੇ ਆਉਂਦੀ ਹੈ, ਜਿਸ ਨਾਲ CMOS technology digital electronics ਵਿੱਚ ਸਭ ਤੋਂ ਵੱਧ ਵਰਤੇ ਜਾਣ ਵਾਲੇ ਵਿਕਲਪਾਂ ਵਿੱਚੋਂ ਇੱਕ ਬਣ ਚੁੱਕੀ ਹੈ।
ਹੁਣ ਆਓ TTL ਅਤੇ CMOS logic families ਦੀ ਤੁਲਨਾ ਕਰੀਏ ਅਤੇ ਉਹਨਾਂ ਦੇ ਉਪਯੋਗਾਂ ਦੀ ਪੜਚੋਲ ਕਰੀਏ। ਇੱਕ ਮੁੱਖ ਫਰਕ ਬਿਜਲੀ ਦੀ ਖਪਤ ਵਿੱਚ ਹੈ। CMOS circuit ਬਹੁਤ ਹੀ ਘੱਟ ਬਿਜਲੀ ਦੀ ਖਪਤ ਵਾਲੇ ਹੁੰਦੇ ਹਨ, ਕਿਉਂਕਿ ਇਹ ਸਿਰਫ ਸਵਿਚਿੰਗ ਦੌਰਾਨ ਹੀ ਕਰੰਟ ਲੈਂਦੇ ਹਨ। ਇਸ ਦੇ ਉਲਟ TTL circuit ਲਗਾਤਾਰ ਬਿਜਲੀ ਦੀ ਖਪਤ ਕਰਦੇ ਹਨ, ਭਾਵੇਂ ਉਹ ਸਵਿਚ ਕਰ ਰਹੇ ਹੋਣ ਜਾਂ ਨਹੀਂ। ਜਿੱਥੇ ਤੱਕ ਸਪੀਡ ਦਾ ਸਵਾਲ ਹੈ, TTL circuit ਜ਼ਿਆਦਾਤਰ ਪੁਰਾਣੀਆਂ CMOS ਤਕਨਾਲੋਜੀਆਂ ਨਾਲੋਂ ਤੇਜ਼ ਹੁੰਦੇ ਹਨ, ਹਾਲਾਂਕਿ ਹਾਈ ਸਪੀਡ CMOS ਵਰਗੇ ਆਧੁਨਿਕ ਰੂਪਾਂ ਨੇ ਇਸ ਸਪੀਡ ਦੇ ਫਰਕ ਨੂੰ ਘਟਾ ਦਿੱਤਾ ਹੈ। ਜਿੱਥੋਂ ਤੱਕ ਆਪਰੇਟਿੰਗ ਵੋਲਟੇਜ ਦੀ ਗੱਲ ਹੈ, TTL ਆਮ ਤੌਰ ਤੇ 5 ਵੋਲਟ ਦੀ ਇੱਕ ਫਿਕਸਡ ਵੋਲਟੇਜ ਤੇ ਕੰਮ ਕਰਦਾ ਹੈ, ਜਦਕਿ CMOS ਵੱਖ-ਵੱਖ ਵੋਲਟੇਜਾਂ ਨਾਲ ਕੰਮ ਕਰ ਸਕਦਾ ਹੈ, ਜਿਵੇਂ ਕਿ 3.3 ਵੋਲਟ ਜਾਂ ਇਸ ਤੋਂ ਵੀ ਘੱਟ। ਅਸਲ ਦੁਨੀਆ ਵਿੱਚ TTL ਆਮ ਤੌਰ ਤੇ ਉਦਯੋਗਿਕ ਕੰਟਰੋਲ ਸਿਸਟਮਾਂ ਵਿੱਚ ਵਰਤਿਆ ਜਾਂਦਾ ਹੈ, ਜਿੱਥੇ ਸਪੀਡ ਅਤੇ ਭਰੋਸੇਯੋਗਤਾ ਅਹਿਮ ਹੁੰਦੀ ਹੈ, ਜਿਵੇਂ ਕਿ ਪੁਰਾਣੇ ਸਟਾਈਲ ਸਰਕਟ ਬੋਰਡਾਂ ਵਿੱਚ ਜੋ ਲੌਜਿਕ ਐਨਾਲਾਈਜ਼ਰ ਲਈ ਵਰਤੇ ਜਾਂਦੇ ਹਨ। ਦੂਜੇ ਪਾਸੇ CMOS ਨੂੰ ਪੋਰਟੇਬਲ ਡਿਵਾਈਸਸ ਜਿਵੇਂ ਕਿ ਸਮਾਰਟਫੋਨ, ਟੈਬਲੇਟ ਅਤੇ ਫਿਟਨੈਸ ਟਰੈਕਰ ਵਿੱਚ ਇਸ ਦੀ ਘੱਟ ਬਿਜਲੀ ਦੀ ਖਪਤ ਕਾਰਨ ਤਰਜੀਹ ਦਿੱਤੀ ਜਾਂਦੀ ਹੈ। ਉਦਾਹਰਣ ਵਜੋਂ, ਜ਼ਿਆਦਾਤਰ ਮਾਈਕਰੋਕੰਟਰੋਲਰ ਜੋ IoT devices ਵਿੱਚ ਵਰਤੇ ਜਾਂਦੇ ਹਨ, CMOS technology ਤੇ ਆਧਾਰਿਤ ਹੁੰਦੇ ਹਨ। TTL ਅਤੇ CMOS ਦੋਵੇਂ ਵੱਖੋ ਵੱਖਰੇ ਫਾਇਦੇ ਪ੍ਰਦਾਨ ਕਰਦੇ ਹਨ, ਜਿਸ ਨਾਲ ਉਹ ਸਿਸਟਮਾਂ ਦੀਆਂ ਜ਼ਰੂਰਤਾਂ ਜਿਵੇਂ ਕਿ ਬਿਜਲੀ ਦੀ ਖਪਤ, ਸਪੀਡ ਅਤੇ ਆਪਰੇਟਿੰਗ ਹਾਲਤਾਂ ਦੇ ਆਧਾਰ ਤੇ ਵੱਖ-ਵੱਖ ਐਪਲੀਕੇਸ਼ਨਾਂ ਲਈ ਢੁਕਵੇਂ ਬਣਦੇ ਹਨ। ਅੱਜ ਦੇ ਇਸ ਲੈਕਚਰ ਵਿੱਚ ਅਸੀਂ TTL ਅਤੇ CMOS logic families, ਉਹਨਾਂ ਦੇ ਉਪਵਰਗੀਕਰਣਾਂ ਅਤੇ ਉਹਨਾਂ ਦੀਆਂ ਐਪਲੀਕੇਸ਼ਨਾਂ ਦੇ ਬਾਰੇ ਵਿਚਾਰ ਕੀਤਾ ਹੈ। ਕਿਸੇ ਵੀ ਐਪਲੀਕੇਸ਼ਨ ਲਈ ਸਹੀ ਡਿਜੀਟਲ ਸਰਕਟਾਂ ਨੂੰ ਡਿਜ਼ਾਈਨ ਕਰਨ ਲਈ ਲੌਜਿਕ ਫੈਮਿਲੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਅਸੀਂ ਸਟੈਂਡਰਡ, ਲੋ ਪਾਵਰ ਅਤੇ ਹਾਈ ਸਪੀਡ TTL ਦੇ ਨਾਲ-ਨਾਲ ਸਟੈਂਡਰਡ, ਲੋ ਪਾਵਰ ਅਤੇ ਹਾਈ ਸਪੀਡ CMOS ਵਰਗੀਆਂ ਉਪ ਸ਼੍ਰੇਣੀਆਂ ਤੇ ਵੀ ਚਰਚਾ ਕੀਤੀ ਹੈ, ਜਿਨ੍ਹਾਂ ਨੂੰ ਖਾਸ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਡਿਜ਼ਾਈਨ ਕੀਤਾ ਗਿਆ ਹੈ। ਇਸ ਦੇ ਨਾਲ ਅਸੀਂ ਅੱਜ ਦੇ ਸੈਸ਼ਨ ਨੂੰ ਸਮਾਪਤ ਕਰਦੇ ਹਾਂ। ਤੁਹਾਡੇ ਧਿਆਨ ਲਈ ਧੰਨਵਾਦ।